Apa? Ayo, guru. Ayo, guru. ਪਰसों ਨੂੰ 21 ਫਰਵਰੀ ਨੂੰ ਸ਼ਾਨਾ ਰਾਹੋਂ ਦੇ ਕਸਵਾ ਰਾਹੋਂ ਦੇ ਵਿੱਚ ਸ਼ਾਮ 7:30 ਤੋਂ 8:00 ਵਜੇ ਦੇ ਕਰੀਬ ਝਗੜਾ ਹੋ ਗਿਆ ਸੀ ਜਿਸ ਬੰਦੀ ਨਿਰਮਲ ਸਿੰਘ ਪੁੱਤਰ ਮਸੀਬ ਸਿੰਘ ਵੱਲੋਂ ਬਿਆਨ ਦਿੱਤਾ ਗਿਆ ਕਿ ਉਸ ਦਾ ਜਿਹੜਾ ਬੇਟਾ ਹੈ ਜਿਹਦਾ ਨਾਮ ਜਗਦੀਪ ਸਿੰਘ ਹੈ ਤੇ ਦੂਜਾ ਜਗਤਾਰ ਸਿੰਘ ਹੈ ਜਗਦੀਪ ਸਿੰਘ ਜਦੋਂ ਉਹਦੇ ਘਰੋਂ ਰੋਟੀ ਖਾ ਕੇ ਆਪਣੇ ਦੂਜੇ ਘਰ ਜਿਹੜਾ ਉਹ ਸੈਪਰੇਟ ਰੈਂਡਰ ਸੀ ਉੱਥੇ ਜਾ ਰਿਹਾ ਸੀ ਤਾਂ ਦੋ ਬੇਕਤੀਆ ਜਿਹਦੇ ਇੱਕ ਦਾ ਨਾਮ ਸਤਕਰ ਸਿੰਘ ਹੈ ਦੂਜੇ ਦਾ ਨਾਮ ਹਰਗੋਪਾਲ ਹੈ ਇਹਨਾਂ ਨੇ ਉਹਨੂੰ ਜਦੋਂ ਮੋਟਰਸਾਈਕਲ ਤੇ ਜਾ ਰਿਆ ਸੀ ਤਾਂ ਰਸਤੇ ਵਿੱਚ ਉਹਨਾਂ ਟਕਰਾਰ ਕੀਤਾ ਤੇ ਉੱਤੇ ਆਪਣੇ ਚਾਪੂ ਤੇ ਕਿਰਤ ਨਾਲ ਬਾਰ ਕੀਤੀ ਜੋ ਇਹ ਦੇਖਦਿਆਂ ਹੋਇਆ ਨਿਰਮਲ ਸਿੰਘ ਨੇ ਆਪਣੇ ਦੂਜੇ ਲੜਕੇ ਨੂੰ ਮਦਦ ਵਾਸਤੇ ਆਵਾਜ਼ ਮਾਰੀ ਜਿਹਦੇ ਨਾਮ ਜੁਤਾਰ ਸਿੰਘ ਹੈ ਉਹ ਵੀ ਮੌਕੇ ਤੇ ਆ ਗਿਆ ਤਾਂ ਇਹਨਾਂ ਦੋਨਾਂ ਲੜਕਿਆਂ ਨੇ ਉਹਦੇ ਤੇ ਵੀ ਬਾਰ ਕੀਤੀ ਔਰ ਇਹਨਾਂ ਦੀ ਮਾਤਾ ਵੀ ਜਿਹੜੀ ਹੈ ਜੋ ਸ੍ਰਿੰਦਰਪੁਰ ਕੋ ਮੌਕਾ ਤੇ ਆ ਗਈ ਸੀ ਜਿਹੜੀ ਗਲਗਾਰੀ ਮਾਰਦੀ ਰਹੀ ਤੇ ਅੱਜ ਇਹਨਾਂ ਨੂੰ ਸਾਬਤ ਦੇ ਦਿਓ ਸੋ ਇਸ ਤਰ੍ਹਾਂ ਕਰਕੇ ਇਹਨਾਂ ਨੇ ਜਿਹੜਾ ਦੋਨਾਂ ਨੂੰ ਜ਼ਖਮੀ ਕਰਤਾ ਜਿਹਨਾਂ ਨੂੰ ਸਿਗਲ ਹਸਪਤਾਲ ਲਿਆਂਦਾ ਗਿਆ ਤਾਂ ਡਾਕਟਰ ਉਹਨਾਂ ਨੂੰ ਜਗਦੀਪ ਸਿੰਘ ਜਿਹੜਾ ਜਿਹਦੀ ਉਮਰ 20 ਸਾਲ ਹੈ ਉਹਨੂੰ ਮ੍ਰਿਤਕ ਘਰਾਹ ਦੇ ਦਿੱਤਾ ਗਿਆ ਸੀ ਔਰ ਜਿਹੜਾ ਜਿੱਤੂ ਦਾ ਭਾਈ ਜਿਕਰ ਸਿੰਘ ਹੈਗਾ ਜਿਹੜਾ ਗਵਰਨਮੈਂਟ ਕਾਲਜ ਵਰਤੀ ਦੇ ਵਿੱਚ ਜਿਹੜੇ ਰਾਜ ਹੈ ਸੀਰੀਅਸ ਹੈਗਾ ਸੋ ਇਸ ਵਾਰ ਦੇ ਚਕ ਮਕਦਮਾ ਨੰਬਰ ਜਿਹੜਾ ਦਰਜ ਕੀਤਾ ਗਿਆ 36 ਔਰ থানা ਨਾਉਣ ਦੇ ਵਿੱਚ ਉਹ ਕੰਮ ਸਾਥ ਥਾਣਾ ਬਰੋਤਤ ਕਾਰਵਾਈ ਕਰਨ ਦੇ ਹੋਏ ਜਿਹੜੇ ਇਹਦੇ ਵਿੱਚ ਚਾਰ ਦੋਸ਼ੀ ਨਾਮ ਦੇਦ ਹੋਏ ਸੀਗੇ ਜਿਵੇਂ ਜੀ ਦੋ ਭਰਾ ਮ੍ਰਿਤ ਸੁਆਗਰ ਸਿੰਘ ਹਰਪਾਲ ਸਿੰਘ ਇਨਾ ਦੀ ਮਾਤਾ ਜਸਵਿੰਦਰ ਕੌਰ ਔਰ ਤੀਜੀ ਜਿਹੜੀ ਬਜਾ ਰੰਜੀਤ ਸੀ ਬਜਾ ਰੰਜੀਤ ਪਰਮਵੀ ਜਿਹੜਾ ਇਹਨਾਂ ਦੇ ਚਾਚੇ ਦਾ ਮੁੰਡਾ ਦੋਸ਼ੀਆਂ ਦੇ ਦਾ ਉਹਨੇ ਇਹਨਾਂ ਮ੍ਰਿਤਕਾਂ ਦੀ ਜਿਹੜੀ ਚਾਚੀ ਦੀ ਗਾਹ ਸੀਗੀ ਉਹਨੂੰ ਜਿਹੜਾ ਆਪਣੇ ਕਰੇਪਲੇਮ ਜਾਂ ਜੋ ਗਸਾ ਕੇ ਰੱਖਿਆ ਹੋਇਆ ਸੀਗਾ ਉਸ ਕਰਕੇ ਜਿਹੜਾ ਇਹ ਸਾਰਾ ਮਾਮਲਾ ਵਾਪਰਿਆ ਸੀ ਸੋ ਚਾਰਾ ਹੀ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਰਿਹਾ ਹੈ ਔਰ ਪੇਸ਼ ਅਦਾਲਤ ਕਰਕੇ ਈਮਾਨ ਹਾਸਲ ਕਰਨ ਤੋਂ ਬਾਅਦ ਫੋਰ ਪੁਚੀਸ ਕੀਤੀ ਜਾਊ। ਪਰ ਇਹਨੂੰ ਮਾਮਲੇ ਦੇ ਦਰਜ ਤੋਂ ਉਹਨੂੰ ਪਤਾ ਲੱਗਿਆ ਦੋਨਾਂ ਚੋਂ ਜਿਹੜਾ ਇੱਕਦਮ ਮਿਸਟਿਕ ਦਾ ਭਰਾ ਜਗਤਾਰ ਸਿੰਘ ਹੈਗਾ ਉਹਤੇ ਵੀ ਇੱਕ ਕੈਂਡੀਡੇਟ ਸਿਕਤਾ ਮਾਮਲਾ ਦਰਜ ਹੈ ਔਰ ਦੋਸ਼ੀਆਂ ਦੇ ਵਿੱਚ ਵੀ ਜਿਹੜਾ ਸਲਾਕਰ ਸਿੰਘ ਹੈ ਇਹਦੇ ਖਾਤੇ ਵੀ ਇੱਕ ਕੈਂਡੀਡੇਟ ਸਿਕਤਾ ਮਾਮਲਾ ਦਰਜ ਹੈ। ਇਸ ਤੇ ਤੁਹਾਡੇ ਕੋਲ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਨਹੀਂ ਸੀਸੀਟੀਵੀ ਫੁਟੇਜ ਕੋਈ ਸਾਹਮਣੇ ਨਹੀਂ ਆਈ ਲੇਕਿਨ ਉੱਥੇ ਕੋਈ ਲੱਗੇ ਹੋਏ ਸੀ ਸਾਫ ਰਾਤ ਦਾ ਟਾਈਮ ਹੁੰਦ ਕਰਕੇ ਉੱਪਰ ਦਿਖਾਈ ਦਿੰਦੀ ਹੈ ਪੀਸ ਕਰਦੇ ਰਾਤ ਦਾ ਰਾਤ ਤੇ ਪੀਸ ਕਰਨ ਜਾ ਰਹੇ ਹਨ ਰਮਾਨ ਵੀ ਲੈਣਾ ਸਰ ਰਮਾਨ ਰਮਾਨ ਹਥਿਆਰ ਮਿਲ ਜਿਸ ਤੇ ਵਾਰ ਕੀਤਾ ਬਿਲਕੁਲ ਹੋਰ ਹਲੇ ਹਥਿਆਰ ਜਲੇ ਬਰਾਮਣ ਕਰਨੇ ਬਾਕੀ ਹੈ ਇਸੇ ਕਰਕੇ ਪੁਲਸਮਾਨਡ ਹਾਸਲ ਕਰ ਰਹੇ ਹਨ ਸਰ ਪਰਿਵਾਰ ਨੂੰ ਜਲਾ ਕੀਤਾ ਰਿਹਾ ਕਹਿੰਦੇ ਕਿ ਮਿੱਥ ਕੇ ਜਿਹੜਾ ਇਹਨਾਂ ਦਾ ਨਾਂਕ ਝਕੜਾ ਵਧਾ ਮਿੱਥ ਕੇ ਹੋਇਆ ਕਿ ਅਚਨ ਚੇਤਰੀ ਹੋ ਕੇ ਕਿਸੇ ਕਰਕੇ 302 ਲਾਈ ਗਈ ਹੈ ਤੇ ਉਹਨਾਂ ਨੇ ਇਰਾਦਾ ਕਤਲ ਦਾ ਹੀ ਇਰਾਦਾ ਬਣਾ ਕੇ ਕਤਲ ਕੀਤਾ ਹੈ ਨਾਹੀਂ 302 ਦਾ ਜਾਨੀ ਕਿ ਅੱਜ ਦੀ ਜਿਹੜੀ ਹੈ 103 ਲਾਈ ਹੈ ਤੇ ਇਸੇ ਜਿਹੜਾ ਸੰਵੀਰ ਘਟਸੀ ਹਸਪਤਾਲ ਚੇਰ ਬਤੀ ਤੇ ਉਹਦੀ ਕੀ ਹਾਲਤ ਹੈ ਇਸ ਟਾਈਮ ਉਹ ਸੀਰੀਅਸ ਕਮਿਸ਼ਨ ਹੈਗਾ ਜਿਹੜੇ ਰਾਜ ਹੈਗਾ ਜੋ ਫਰਦਰ ਉਹਦੇ ਨਿਊ ਬਿਆਹ ਹੋਣ ਦੇ ਮੁਤਾਬਕ ਦੇਸੀ ਤਾਂ ਪਰਚਾ ਲੱਗ ਗਿਆ ਫਰਦਰ ਜੋ ਚੀਜ਼ ਹੋਈ ਉਹਦੇ ਮੁਤਾਬਕ ਮੰਨਦੇ ਆ ਦੋਨੋਂ ਮੁੰਡੇ ਵਿਆਹ ਵਿੱਚ ਸੀ ਕਿ ਜਿਹੜੇ ਦੋਨੋਂ ਦੋਨੋਂ ਮੇਰੇ ਸਿੱਕੇ ਜਿਹੜਾ ਵੱਡਾ ਮੁੰਡਾ ਜਿਹੜਾ ਮਿਲਦਾ ਹੈਗਾ ਉਹਦੀ ਸ਼ਹਿਰ ਘਰ ਵਾਲੀ ਜਿਹੜੀ ਸੀਗੀ ਉਹਨੂੰ ਛੱਡ ਕੇ ਚਲੀ ਗਈ ਸੀ ਉਹ ਕੱਲ੍ਹ ਹੀ ਜਾਂਦਾ ਸੀ